ਸਾਰੇ ਭੈਣ ਭਰਾਵਾਂ ਨੂੰ ਨਮਸਕਾਰ। ਮੈਂ ਰਜੇਸ਼ ਸ਼ਰਮਾ, SHREE KRISHNA PROPERTIES ਤੋਂ ਜੀ। ਅੱਜ ਸਰ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਇਹ district Hishiarpur ਦੀ ਤਹਿਸੀਲ ਹੈ ਜੀ mahilpur। mahilpur ਤੋਂ ਫਗਵਾੜਾ ਰੋਡ ਵੱਲ ਅੰਦਰ ਇੱਕ ਪਿੰਡ ਹੈ ਜੀ, ਉੱਥੇ ਜ਼ਮੀਨ ਹੈ ਜੀ 3 ਕਿੱਲੇ ਸਟੈਂਡਰਡ ਏਕੜ। ਇਹ ਵੀਡੀਓ ਥੋੜ੍ਹੀ ਜਿਹੀ ਪੁਰਾਣੀ ਹੈ ਜੀ, ਇਹਦੇ ਵਿੱਚ ਸਫੈਦਾ ਲੱਗਾ ਆ, ਆਪਣਾ ਟਿਊਬਵੈੱਲ ਆ, ਕਨੈਕਸ਼ਨ ਹੈ ਨਹੀਂ ਆ, ਬਟ ਲਾਗੇ ਸਰਕਾਰੀ ਟਿਊਬਵੈੱਲ ਦਾ ਵੀ ਪਾਣੀ ਆ। ਪਾਣੀ ਦੀ ਕੋਈ ਘਾਟ ਨਹੀਂ ਹੈ ਜੀ। ਇਸ ਵੇਲੇ 6 ਮਹੀਨੇ ਦਾ ਸਫੈਦਾ ਇਹਦੇ ਵਿੱਚ ਹੋ ਚੁੱਕਾ, ਵੀਡੀਓ ਪੁਰਾਣੀ ਆ ਤੇ 13 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਵੱਡੇ ਕਿੱਲੇ ਵਿਕਾਊ ਆ ਜੀ। I feel ਕਿ 5 ਸਾਲਾਂ ਦੇ ਵਿੱਚ ਤੁਹਾਡਾ 8 ਲੱਖ ਰੁਪਏ ਦਾ ਸਫੈਦਾ ਨਿਕਲ ਜਾਣਾ। 13 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ 3 ਕਿੱਲੇ ਵਿਕਾਊ। ਇਹ ਰੋਡ ਜਿਹੜਾ ਹੈਗਾ ਜੀ, ਇਹ 4 ਕਰਮ ਦਾ ਹੈ, ਪਰ 1 ਕਿਲੋਮੀਟਰ ਕੱਚਾ ਰੋਡ ਹੈ। ਜਿਹੜਾ ਵੀਰ ਭੈਣ ਭਰਾ ਇੰਟਰਸਟਡ ਹੋਵੇ, ਮੇਰੇ WhatsApp number 9316167007 'ਤੇ ਸੰਪਰਕ ਕਰ ਸਕਦਾ ਜੀ। ਜੇ ਕਿਸੇ ਨੇ ਜ਼ਮੀਨ ਦੀ ਵਿਜ਼ਿਟ ਕਰਨੀ ਹੈ ਜੀ, ਤੁਹਾਡੇ ਆਲਰੇਡੀ ਅਪੁਆਇੰਟਮੈਂਟ ਚਾਰਜਿਸ ਹੈ ਜੀ, ਉਹ Paytm, Google Pay ਕਰਕੇ ਇਹ ਜ਼ਮੀਨ ਵੇਖ ਸਕਦਾ। ਵਧੀਆ ਜ਼ਮੀਨ ਹੈ ਜੀ, ਇਨਵੈਸਟਮੈਂਟ ਪਰਪਜ਼ ਲਈ ਵੀ ਅਤੇ ਵੈਸੇ ਵੀ। 3 ਕਿੱਲੇ 13 ਲੱਖ ਰੁਪਏ ਦੇ ਹਿਸਾਬ ਨਾਲ ਕਿੱਲਾ। ਸਫੈਦਾ ਲੱਗਾ ਹੈ ਜੀ, ਮਿੱਟੀ ਵਧੀਆ ਸੀਗੀ, ਪਟਾਈ ਹੋਈ ਹੋਈ ਆ 3-4 ਫੁੱਟ ਦੀ, ਵੱਟ ਗੱਡੀ ਵਿੱਚ ਪਹੁੰਚਦੀ ਆ, ਚੀਕਣੀ ਮਿੱਟੀ ਆ ਔਰ ਸਫੈਦਾ ਇਸ ਵੇਲੇ 6 ਮਹੀਨੇ ਦਾ ਹੋ ਚੁੱਕਾ। ਇਹਦੇ ਵਿੱਚ 7-7, 8-8 ਫੁੱਟ ਦਾ ਸਫੈਦਾ ਆ। ਵਧੀਆ ਫਰਟਾਈਲ ਲੈਂਡ, ਇਨਵੈਸਟਮੈਂਟ ਪਰਪਜ਼ ਔਰ ਪਲਾਂਟੇਸ਼ਨ ਦੇ ਲਈ ਵਧੀਆ ਜੀ। ਜਿਹੜਾ ਵੀਰ ਭੈਣ ਭਰਾ ਇੰਟਰਸਟਡ ਹੋਵੇ, ਮੇਰੇ WhatsApp number 'ਤੇ ਸੰਪਰਕ ਕਰੇ। ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ।